ਚਲੀ ਚਲੋ, ਚਲੀ ਚਲੋ ਮਾਤਾ ਜੀ, ਚਲੀ ਚਲੋ।
ਚਲੋ ਬੱਸਾਂ ਵਾਲੇ।
ਜੈਕਾਰਾ ਮਸ਼ੇਰਾ ਵਾਲੀ ਦਾ।
ਬੋਲ ਸਾਚੇ ਦਰਬਾਰ ਕੀ ਜੈ।
ਜੈ ਸ਼੍ਰੀ ਰਾਮ।
ਜੈ ਸ਼੍ਰੀ ਰਾਮ।
ਜੈ ਸ਼੍ਰੀ ਰਾਮ।
ਜੈ ਸ਼੍ਰੀ ਰਾਮ।
ਜੈਕਾਰਾ ਏ ਵੀਰ ਬਜਰੰਗੀ।
ਹਰ ਹਰ ਮਹਾਦੇਵ।
ਚਲੋ ਸਾਰੀ ਸਾਈਡ ਤੇ ਖੜੋ, ਚਲੋ।
ਆ ਗਏ, ਆ ਗਏ, ਆ ਜਾ। ਹਾਂਜੀ। ਚਲੋ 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 ਬੇਟਾ।
ਹੈਲੋ ਨਾਰਾਇਣ ਪੀ ਲਓ ਜੀ। ਓਮ ਮਾਧਵ ਕ੍ਰਿਸ਼ਨ ਨਾਰਾਇਣ ਪੀ ਲਓ ਜੀ। ਇੱਧਰ ਨੂੰ ਹੱਥ ਹੋਣੇ, ਇੱਧਰ ਨੂੰ ਹੱਥ ਜੋੜੋ। ਓਮ ਭਦਰਮ ਕਰਣੇਭਿः ਸ਼ృణੁਯਾਮ ਦੇਵ। ਓਮ ਪ੍ਰਾਚਾయ ਨਮः।
ਨਮः।
ਓਮ ਵਾਚਾయ ਨਮः।
ਨਮः।
ਓਮ ਵਿਚਾయ ਨਮः।
ਨਮः। ਸਾਚੇ ਦਰਬਾਰ ਕੀ ਜੈ।
ਸ਼ਾਂਤੀ ਵਿਧਾਇਨੇ ਸੰਕਟ ਤ੍ਰਾਣ ਕਰਤੇ ਜੇ ਸਰਵ ਸੰਤਾਪ ਹਰਣੇ ਮਹਾ ਵਿਘਨ ਵਿਨਾਸ਼ਾय ਬਟੁਕ।
ਕੀ ਜੈ।
ਓਮ ਗਣਾਧਿਰਾਜਾय ਨਮੋ ਨਮः। ਓਮ ਨਾ ਓਮ।
ਦੋ ਪਾਸੇ ਹੋ ਜਾਓ, ਦੋ ਜਣੇ ਹੋ ਜਾਓ। ਥੋੜੇ ਉਧਰੋਂ ਹੱਥ ਪਾ ਲਿਓ, ਥੋੜੇ ਸਹੀ ਸਹੀ ਤਰੀਕੇ ਨਾਲ ਹੋ ਜਾਓ। ਮਾਂ ਦਰਬਾਰ ਹਾਜ਼ਰ ਹੈ। ਇਸ ਤੋਂ ਬਾਅਦ ਪੂਜਾ ਅਰਚਨਾ ਹੋਊਗੀ।
स्याय क्रियन्तं शुक्रदेवताभ्यो नमः। काल भैरव काल पूजनं प्रियन्तं शनिचर देवताभ्यो नमः। ॐ ब्रह्मा मरारे त्रिपुन्तकारे भानु शशि भूमि सुतो बुध च।
ਲਾਓ, ਇੱਕ ਵਾਰ ਹੋਰ ਲਾ ਦਿਓ।
ਬੋਲੋ ਸਾਚੇ ਦਰਬਾਰ ਕੀ।
ਜੈਕਾਰਾ।
ਜੈਕਾਰਾ ਮਾ ਨੈਣਾ ਦੇਵੀ ਦਾ, ਬੋਲ ਸਾਚੇ ਦਰਬਾਰ ਕੀ ਜੈ। ਜੈ ਵੀਰ ਬਜਰੰਗੇ।
ਹਰ ਹਰ ਮਹਾਦੇਵ। ਆਜੋ, ਕੀ ਕਹਿਣਾ ਚਾਹੁੰਦਾ, ਅੱਜ ਸਨਾਤਨ ਧਰਮ ਵੱਲੋਂ ਜਿਹੜੀ ਖੰਨੇ ਤੋਂ ਹਰ ਸਾਲ ਬੱਸਾਂ ਆਉਂਦੀਆਂ, ਅੱਜ ਬੱਸਾਂ ਰੋਪੜ ਦੇ ਵਿੱਚ ਆਈਆਂ ਤੇ ਰੋਕਿਆ ਹੋਇਆ ਸੰਗਤਾਂ ਨੂੰ, ਲੰਗਰ ਛਕਾਇਆ ਜਾ ਰਿਹਾ, ਕੀ ਕਹਿਣਾ ਚਾਹੁੰਦੇ ਹੋ?
ਸਾਡੇ ਵਾਸਤੇ ਬਹੁਤ ਖੁਸ਼ੀ ਦੀ ਗੱਲ ਹੈ ਵੀ ਅੱਜ ਸਾਨੂੰ ਸੇਵਾ ਦਾ ਮੌਕਾ ਮਿਲਿਆ ਤੇ ਸਾਡੀ ਉਹ ਟੀਮ ਖੰਨੇ ਤੋਂ ਗਊ ਰਕਸ਼ਾ ਦਲ ਦੇ ਹਿੰਦੂ ਤਖਤ ਦੇ ਨਾਲ ਆ ਰਹੀ ਹੈ ਤੇ ਇੱਥੇ ਅਸੀਂ ਇਹਨਾਂ ਦੇ ਲੰਗਰ ਦਾ ਪ੍ਰਬੰਧ ਕਰਿਆ, ਛਬੀਲ ਦਾ ਪ੍ਰਬੰਧ ਕਰਿਆ। ਸਾਡੇ ਮਨ ਨੂੰ ਬਹੁਤ ਖੁਸ਼ੀ ਹੈ। ਹਮੇਸ਼ਾ ਹੀ ਜਦੋਂ ਵੀ ਬੱਸਾਂ ਅੱਗੋਂ ਤੋਂ ਵੀ ਕਦੀ ਵੀ ਨੈਣਾ ਦੇਵੀ ਜਾਣਗੀਆਂ ਤੇ ਸਾਨੂੰ ਹਰ ਵਾਰ ਸਾਨੂੰ ਮੌਕਾ ਦਿਓ ਤੇ ਸਾਨੂੰ ਬਹੁਤ ਖੁਸ਼ੀ ਹੋਏਗੀ, ਅਸੀਂ ਜਿਹੜੀ ਸੰਗਤ ਦੀ ਸੇਵਾ ਕਰ ਸਕੀਏ।
ਬਹੁਤ ਹੀ ਅੱਛਾ ਇੱਕ ਸਾਨੂੰ ਸੇਵਾ ਦਾ ਮੌਕਾ ਦਿੱਤਾ ਖੰਨੇ ਵਾਲਿਆਂ ਨੇ ਕਿ ਸਾਨੂੰ ਉਹਨਾਂ ਨੇ ਦੱਸਿਆ, ਜਿਸ ਤਰ੍ਹਾਂ ਸਾਡੇ ਰਵੀ ਜੀ, ਦੱਤ ਜੀ ਤੇ ਉਹਨਾਂ ਨੇ ਗਊ ਰਕਸ਼ਾ ਦਲ ਦੀ ਟੀਮ ਨੇ ਔਰ ਹਿੰਦੂ ਤਖਤ ਦੀ ਟੀਮ ਨੇ ਦੱਸਿਆ ਕਿ ਅਸੀਂ ਹਰ ਸਾਲ ਇੱਕ ਜੱਥਾ ਮਾਤਾ ਨੈਣਾ ਦੇਵੀ ਦੇ ਲੈ ਕੇ ਜਾਂਦੇ ਆ ਖੰਨੇ ਤੋਂ, ਤੇ ਸਾਡਾ ਸੁਭਾਗਿਆ ਹੈ ਕਿ ਸਾਨੂੰ ਅੱਜ ਸੇਵਾ ਦਾ ਮੌਕਾ ਮਿਲਿਆ। ਤੇ ਗੁਰੂ ਜੀ ਸਤੀਸ਼ ਕੁਮਾਰ ਜੀ ਸਾਡੇ ਰਾਸ਼ਟਰੀ ਅਧਿਅਕਸ਼, ਇਹਨਾਂ ਦੀ ਅਧਿਅਕਸ਼ਤਾ ਦੇ ਵਿੱਚ ਅੱਜ ਸਾਰਾ ਕਾਰਜ ਹੋ ਰਿਹਾ ਤੇ ਮੈਂ ਆਸ ਕਰਦਾ ਹਾਂ ਕਿ ਅੱਗੇ ਵਾਸਤੇ ਵੀ ਸਾਨੂੰ ਇਹ ਸੇਵਾ ਦਿੱਤੀ ਜਾਏਗੀ ਤਾਂ ਕਿ ਅਸੀਂ ਹਰ ਸਾਲ ਸਾਰੇ ਭਗਤਾਂ ਦੀ ਸੇਵਾ ਕਰ ਸਕੀਏ। ਜੈ ਗਊ ਮਾਤਾ।
ये तो बड़े सौभाग्य की बात है कि सनातन धर्म हमारा ये जो गौ माता के लिए और सनातन के लिए इतना ज़्यादा प्रचार कर रहा है। और नैना देवी मंदिर में ये हर साल आप लोग जो सनातन धर्म की तरफ से और गौ रक्षा दल की तरफ से और श्री हिंदू तख्त की तरफ से जो ये यात्रा निकाली जाती है, बहुत ही अच्छा और सौभाग्य की बात है ये। उन लोगों को मैं बहुत बहुत बधाई देना चाहूँगा। जो।
ਆਪੇ ਬੁਲਾਉਂਦੀ ਹੈ, ਆਪੇ ਭੰਡਾਰੇ ਭਰੀ ਜਾਂਦੀ ਹੈ।
ਅੱਛਾ, ਸਨਾਤਨ ਵੱਲੋਂ ਜਿਹੜੀਆਂ ਬੱਸਾਂ ਬੱਸਾਂ ਆਉਂਦੀਆਂ ਨੇ, ਅੱਜ ਲੈ ਕੇ ਆਏ ਨੇ।
ਜੈਕਾਰਾ ਮਾਤਾ ਨਾਲ। ਹਾਂ ਜੇ ਹਰ ਸਾਲ ਜਿਵੇਂ ਬੱਸਾਂ ਆਉਂਦੀਆਂ ਨੇ ਤੇਰਾਂ ਸਾਲ ਤੋਂ, ਮਾਤਾ ਨੇ ਹਰ ਵਾਰ ਕਦੇ ਕੋਈ ਪ੍ਰੋਬਲਮ ਨਹੀਂ ਆਉਣ ਦਿੱਤੀ। ਸੁੱਖ ਸ਼ਾਂਤੀ ਨਾਲ ਯਾਤਰਾ ਹੁੰਦੀ ਹੈ। ਹਮੇਸ਼ਾ ਮਾਤਾ ਚੜ੍ਹਦੀ ਕਲਾ ਰੱਖੇ। ਜੈਕਾਰਾ ਮਾਂ ਨੈਣਾ ਦੇਵੀ ਦਾ, ਬੋਲ ਸਾਚੇ ਦਰਬਾਰ।
ਬੋਲ ਸਾਚੇ ਦਰਬਾਰ, ਸਾਚੇ ਦਰਬਾਰ ਕੀ ਜੈ। ਜੈਕਾਰਾ ਸੁਨਹਿਰੀ ਨੇਤਰਾਂ ਵਾਲੀ ਦਾ, ਬੋਲ ਸਾਚੇ ਦਰਬਾਰ ਕੀ ਜੈ।
ਸਾਚੇ ਦਰਬਾਰ ਜੀ, ਕੀ ਕਹਿਣਾ ਚਾਹੁੰਦੇ ਹੋ ਜਿਹੜੀਆਂ ਬੱਸਾਂ ਦਾ ਕਾਫਲਾ ਆਇਆ ਅੱਜ? ਹੁਣ ਤੂੰ ਵੀ ਬੋਲੋ।
ਆ ਦੇਖੋ, ਇਹ ਬਹੁਤ ਖੁਸ਼ੀ ਵਾਲੀ ਗੱਲ ਹੈ ਔਰ ਆਪਣੇ ਸਾਰੇ ਖੰਨਾ ਵਾਸੀਆਂ ਦੇ ਲਈ ਬੜੀ ਪ੍ਰਾਊਡ ਵਾਲੀ, ਬੜੇ ਮਾਣ ਵਾਲੀ ਗੱਲ ਹੈਗੀ ਕਿ ਮਹਾਮਾਈ ਸਾਨੂੰ ਸਾਰਿਆਂ ਨੂੰ ਇਹ ਸੇਵਾ ਦਾ ਮੌਕਾ ਦਿੰਦੀ ਹੈਗੀ ਆ ਅਤੇ ਅਸੀਂ ਸਾਰੇ ਮਹਾਮਾਈ ਦੇ ਦੁਆਰੇ ਪਹੁੰਚਦੇ ਹਾਂ ਅਤੇ ਮਹਾਮਾਈ ਸਾਨੂੰ ਇੱਕ ਨਹੀਂ ਅੱਛੀ ਬੁੱਧੀ ਔਰ ਇਸੇ ਤਰ੍ਹਾਂ ਪ੍ਰੇਰਨਾ ਦਿੰਦੀ ਰਹੇ ਅਤੇ ਹਰ ਸਾਲ ਅਸੀਂ ਦਿਨੋਂ ਦਿਨ ਇਹ ਜਿਹੜੀ ਬੱਸਾਂ ਦੀ ਸੰਖਿਆ ਹੈਗੀ ਹੈ, ਕਾਊਂਟਿੰਗ ਹੈਗੀ ਹੈ, ਇਹ ਡੇ ਬਾਈ ਡੇ ਵਧਾਉਂਦੇ ਰਹੀਏ ਔਰ ਮਹਾਮਾਈ ਦੇ ਦੁਆਰੇ ਆਉਂਦੇ ਰਹੀਏ ਅਤੇ ਅਸੀਂ ਉਹਦਾ ਸ਼ੁਕਰਾਨਾ ਕਰਦੇ ਰਹੀਏ, ਕਿਉਂਕਿ ਜਿੰਨੀ ਔਕਾਤ ਨਹੀਂ ਸੀ ਇਸ ਤੋਂ ਵੱਧ ਸਾਨੂੰ ਬਖਸ਼ਿਸ਼ਾਂ ਬਖਸ਼ੀਆਂ ਨੇ ਇਸ ਮਹਾਮਾਈ ਨੇ। ਇਸ ਦਾ ਕੋਟੀ ਕੋਟੀ ਧੰਨਵਾਦ। ਬੜੇ ਰਿਣੀ ਹੈ, ਬੜੇ ਕਰਜ਼ਦਾਰ ਹੈ।
ਗੁੜੀਆ, ਬੈਠ ਜਾ ਵਾ।
ਮਹਾਮਾਈ ਇੱਕਣਾ ਹੀ ਸਾਡੇ ਸਾਰਿਆਂ ਤੇ, ਖੰਨੇ ਵਾਸੀਆਂ ਤੇ ਆਪਣਾ ਆਸ਼ੀਰਵਾਦ ਇੱਕਣਾ ਹੀ ਬਣਾ ਕੇ ਰੱਖੇ।
ਅੱਜ ਮਾਂ ਦੇ ਦਰਬਾਰ ਤੇ ਆਏ ਹੋ, ਸਨਾਤਨ ਧਰਮ ਵੱਲੋਂ ਅੱਜ ਉਹ ਬੱਸ- ਬੱਸਾਂ ਆਈਆਂ ਨੇ।
ਬਹੁਤ ਕਰਮ ਵਾਲੇ ਜੀ ਸਾਰੇ ਅਸੀਂ ਜਿਹੜੇ ਮਾਂ ਦੇ ਦਰਬਾਰ ਤੇ ਪਹੁੰਚੇ ਆ ਜੀ, ਭਾਗਸ਼ਾਲੀ ਆ। ਮਾਂ ਦੀ ਕਿਰਪਾ ਹੈ ਜੀ, ਅਪਾਰ ਕਿਰਪਾ ਮਹਾਮਾਈ ਦੀ। ਸਾਡਾ ਖੰਨੇ ਦਾ ਸਾਰਾ ਗਰੁੱਪ ਪਹੁੰਚਿਆ ਜੀ ਅੱਜ ਮਾਂ ਦੇ ਚਰਨਾਂ 'ਚ।
ਹਾਂਜੀ।
ਕੀ ਕਹਿਣਾ ਚਾਹੁੰਦੇ ਹੋ ਮਾਂ ਦੇ ਦਰਬਾਰ?
ਮਹਾਮਾਈ ਦੇ ਚਰਨਾਂ 'ਚ ਇਹੀ ਅਰਦਾਸ ਕਰਦੇ ਹਾਂ ਕਿ ਉਹਦੀ ਮਰਜ਼ੀ ਦੇ ਬਗੈਰ।